ਅੱਜ ਮੈਂ ਤੁਹਾਡੇ ਸਾਹਮਣੇ ਪੰਜਾਬ ਹਿੱਤ ਅਤੇ ਸਾਡੀ ਰਾਜਨੀਤੀ ਨੂੰ ਲੈ ਕੇ ਕੁਝ ਗੱਲਾਂ ਸਾਂਝੀਆਂ ਕਰਨੀਆਂ ਹਨ। ਪਹਿਲਾਂ ਤਾਂ ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ ਕਿ ਮੇਰਾ ਕਿਸੇ ਪਾਰਟੀ ਨਾਲ ਕੋਈ ਵਿਰੋਧ ਨਹੀਂ ਹੈ। ਕਾਂਗਰਸ, ਬੀਜੇਪੀ, ਅਕਾਲੀ ਦਲ ਬਾਦਲ ਅਤੇ ਆਮ ਆਦਮੀ ਪਾਰਟੀ ਸਭ ਵਧੀਆ ਪਾਰਟੀਆਂ ਹਨ। ਹਰੇਕ ਪਾਰਟੀ ਨੇ ਆਪਣੀ ਸਮਝ ਨਾਲ ਜਦੋਂ ਵੀ ਸੱਤਾ ਵਿੱਚ ਆਈ, ਆਪਣੇ ਤਰੀਕੇ ਨਾਲ ਕੰਮ ਕੀਤਾ। ਮੈਂ ਕਿਸੇ ਪਾਰਟੀ ਨੂੰ ਮਾੜਾ ਨਹੀਂ ਕਹਿੰਦਾ, ਹਰੇਕ ਪਾਰਟੀ ਨੇ ਆਪਣੇ ਹਿੱਸੇ ਦਾ ਯੋਗਦਾਨ ਪਾਇਆ, ਚੰਗਾ ਮਾੜਾ। ਪਰ ਧਿਆਨ ਦਿਓ ਅਤੇ ਆਪਣੇ ਵਿਚਾਰ ਜ਼ਰੂਰ ਦਿਓ ਕਿ ਇਹਨਾਂ ਵਿੱਚੋਂ ਕਿਸੇ ਨੇ ਵੀ ਪੰਜਾਬ ਹਿੱਤ ਲਈ ਕੋਈ ਠੋਸ ਅਤੇ ਲੰਬੇ ਸਮੇਂ ਦਾ ਕੋਈ ਕਦਮ ਚੁੱਕਿਆ ਨਹੀਂ। ਇਹੀ ਮੇਰੀ ਗੱਲ ਦਾ ਮੁੱਖ ਕਾਰਨ ਹੈ ਅਤੇ ਸਵਾਲ ਵੀ ਇਹੀ ਹੈ। ਜਦੋਂ ਵੀ ਕੋਈ ਪੰਜਾਬ ਦਾ ਮੁੱਖ ਮੰਤਰੀ ਬਣਿਆ, ਉਸ ਨੇ ਆਪਣੇ ਸਵਾਰਥ ਨੂੰ ਜਾਂ ਪਾਰਟੀ ਹਿੱਤ ਨੂੰ ਅੱਗੇ ਰੱਖਿਆ, ਨਾ ਕਿ ਪੰਜਾਬ ਹਿੱਤ ਨੂੰ। ਅਸੀਂ ਸਾਰੇ ਜਾਣਦੇ ਹਾਂ, ਪਰ ਨਤੀਜਾ ਕੀ ਹੋਇਆ? ਅੱਜ ਤੁਸੀਂ ਸਰਕਾਰੀ ਜਾਂ ਗੈਰ ਸਰਕਾਰੀ ਦਫ਼ਤਰ ਵਿੱਚ ਜਾਓ ਤਾਂ ਬਹੁਤ ਘੱਟ ਮੌਕੇ ਹੁੰਦੇ ਨੇ ਕਿ ਤੁਹਾਨੂੰ ਪਿਓਰ ਪੰਜਾਬੀ ਅਧਿਕਾਰੀ ਮਿਲੇ। ਜ਼ਿਆਦਾਤਰ ਤਾਂ ਬਾਹਰੀ ਰਾਜਾਂ ਤੋਂ ਆਏ ਲੋਕ ਹੀ ਨਜ਼ਰ ਆਉਂਦੇ ਹਨ। ਇਹ ਕਿਉਂ ਹੈ? ਕਿਉਂਕਿ ਅਸੀਂ ਬਾਹਰੀ ਪਾਰਟੀਆਂ ਤੇ ਨਿਰਭਰ ਰਹਿੰਦੇ ਹਾਂ ਅਤੇ ਉਹ ਪੰਜਾਬ ਨੂੰ ਆਪਣੇ ਨਜ਼ਰੀਏ ਨਾਲ ਦੇਖਦੇ ਹਨ। ਜਿੰਨੀ ਦੇਰ ਤੱਕ ਅਸੀਂ ਇਹਨਾਂ ਤੋਂ ਆਸ ਲਾਈ ਰੱਖਾਂਗੇ, ਉਨੀ ਦੇਰ ਤੱਕ ਆਪਣੇ ਹੱਕਾਂ ਲਈ ਗਿੱਧਾ ਹੀ ਪਾਉਂਦੇ ਰਹਾਂਗੇ। ਜੇ ਹੁਣ ਗੱਲ ਕਰੀਏ ਪੰਜਾਬ ਦੀਆਂ ਮੁਸੀਬਤਾਂ ਦੀ, ਤਾਂ ਯਾਦ ਕਰੋ ਉਹ ਸਮਾਂ ਸੰਤਾਲੀ, ਚੁਰਾਸੀ, ਅਠਾਸੀ, ਤੇਈ ਅਤੇ ਪੱਚੀ ਦੇ ਹੁਣ ਹੜ੍ਹ। ਇਹ ਤਾਜ਼ਾ ਹੜ੍ਹ ਸਾਡੇ ਪੁਰਾਣੇ ਦਰਦਾਂ ਨੂੰ ਤਾਜ਼ਾ ਕਰ ਰਹੇ ਹਨ, ਪਰ ਮੈਂ ਇਹਨਾਂ ਨੂੰ ਕੁਦਰਤੀ ਆਫਤਾਂ ਨਹੀਂ ਮੰਨਦਾ, ਕਿਉਂਕਿ ਅੱਜ ਦੇ ਐਡਵਾਂਸ ਟੈਕਨੋਲੋਜੀ ਵਾਲੇ ਜ਼ਮਾਨੇ ਵਿੱਚ ਸਰਕਾਰਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਹੜ੍ਹ ਆਉਣ ਤੋਂ ਪਹਿਲਾਂ ਉਸ ਨੂੰ ਰੋਕਣਾ ਕਿਵੇਂ ਹੈ, ਕਿਵੇਂ ਬਚਾਅ ਕਰਨਾ ਹੈ। ਇਹ ਸਿਰਫ ਅਸਫਲਤਾ ਹੈ, ਨਾ ਕਿ ਕੁਦਰਤੀ ਮਾਰ। ਅਤੇ ਇਹ ਸਭ ਕਿਉਂ ਹੋ ਰਿਹਾ ਹੈ? ਕਿਉਂਕਿ ਸਾਡੇ ਕੋਲ ਆਪਣੀ ਖੇਤਰੀ ਪਾਰਟੀ ਨਹੀਂ ਹੈ। ਜਿੰਨੀ ਦੇਰ ਤੱਕ ਪੰਜਾਬ ਦੀ ਖੇਤਰੀ ਪਾਰਟੀ ਨਹੀਂ ਬਣਦੀ, ਉਨੀ ਦੇਰ ਤੱਕ ਅਸੀਂ ਇਹੋ ਜਿਹੀਆਂ ਅਨੇਕਾਂ ਮੁਸੀਬਤਾਂ ਵਿੱਚ ਪੀਸਦੇ ਰਹਾਂਗੇ। ਪਰ ਇੱਥੇ ਵੀ ਇੱਕ ਸਵਾਲ ਉੱਠਦਾ ਹੈ ਕਿ ਸਾਡੀਆਂ ਖੇਤਰੀ ਪਾਰਟੀਆਂ ਨੂੰ ਕਿਉਂ ਨਹੀਂ ਬਣਨ ਦਿੱਤਾ ਜਾ ਰਿਹਾ? ਕਿਉਂਕਿ ਪੰਜਾਬ ਇੱਕ ਅਜਿਹਾ ਸੂਬਾ ਹੈ ਜਿੱਥੇ ਪੂਰੇ ਭਾਰਤ ਦੀ ਸਿਆਸਤ ਦਾ ਭਵਿੱਖ ਅਤੇ ਇਸ ਉੱਤੇ ਮਾੜੀ ਅੱਖ ਰਹਿੰਦੀ ਹੈ। ਇੱਥੇ ਜੇਕਰ ਆਪਣੀ ਖੇਤਰੀ ਪਾਰਟੀ ਹੋਵੇਗੀ ਤਾਂ ਬਾਹਰੀ ਪਾਰਟੀਆਂ ਦੀ ਆਪਣੀ ਚਾਲ ਨਹੀਂ ਚੱਲੇਗੀ। ਇਸ ਲਈ ਸਾਨੂੰ ਪੰਜਾਬ ਦੀ ਇੱਕ ਇਹੋ ਜਿਹੀ ਖੇਤਰੀ ਪਾਰਟੀ ਚਾਹੀਦੀ ਹੈ ਜੋ ਪੰਜਾਬ ਦੇ ਹਿੱਤ ਅਤੇ ਪੰਜਾਬ ਦੇ ਲੋਕਾਂ ਦੇ ਹੱਕ ਲਈ ਫੈਸਲੇ ਲੈ ਸਕੇ, ਜੋ ਵਿਧਾਨ ਸਭਾ ਅਤੇ ਕੇਂਦਰ ਅੱਗੇ ਡਟ ਕੇ ਖੜ ਸਕੇ ਅਤੇ ਪੰਜਾਬ ਦੇ ਹੱਕ ਲੈ ਕੇ ਹੀ ਮੰਨੇ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਸੁਝਾਅ ਰੱਖਦਾ ਹਾਂ ਕਿ ਮਾਨ ਦਲ, ਬਾਦਲ ਦਲ ਅਤੇ ਨਵਾਂ ਹਰਪ੍ਰੀਤ ਸਿੰਘ ਦਲ ਹੈ ਜੋ, ਇਹਨਾਂ ਤਿੰਨਾਂ ਪਾਰਟੀਆਂ ਨੂੰ ਪੰਜਾਬ ਹਿੱਤ ਲਈ ਇੱਕ ਕਿਉਂ ਨਹੀਂ ਹੋ ਜਾਣਾ ਚਾਹੀਦਾ? ਤੁਸੀਂ ਹੀ ਦੱਸੋ, ਇੱਕ ਮਜ਼ਬੂਤ ਖੇਤਰੀ ਪਾਰਟੀ ਬਣਾਉਣੀ ਚਾਹੀਦੀ ਹੈ ਕਿ ਨਹੀਂ? ਇਹ ਤਿੰਨੇ ਪਾਰਟੀਆਂ ਵੱਖ-ਵੱਖ ਬਣੀਆਂ ਹੀ ਕਿਉਂ? ਪੰਜਾਬ ਦੇ ਭਲੇ ਲਈ ਹੀ ਨਾ? ਅਤੇ ਫਿਰ ਜੇ ਇਹਨਾਂ ਤਿੰਨਾਂ ਪਾਰਟੀਆਂ ਦਾ ਕੰਮ ਇੱਕੋ ਹੈ, ਫਿਰ ਇੱਕ ਹੋ ਕੇ ਪੰਜਾਬ ਹਿੱਤ ਲਈ ਕਿਉਂ ਨਹੀਂ ਇਕੱਠੀਆਂ ਹੋ ਕੇ ਕੰਮ ਕਰਦੀਆਂ? ਫਿਰ ਅਸੀਂ ਆਮ ਲੋਕ ਇਸ ਬਾਰੇ ਕੀ ਸੋਚੀਏ ਕਿ ਇਹਨਾਂ ਪਾਰਟੀਆਂ ਦਾ ਆਪੋ ਆਪਣਾ ਵੱਖੋ ਵੱਖ ਸਵਾਰਥ ਹੈ? ਕਿਉਂਕਿ ਜਦੋਂ ਤੱਕ ਇਹ ਆਪਸ ਵਿੱਚ ਵੰਡੀਆਂ ਰਹਿਣਗੀਆਂ ਤਾਂ ਬਾਹਰੀ ਪਾਰਟੀਆਂ ਪੰਜਾਬ ਦੀ ਲੁੱਟ ਖਸੁੱਟ ਕਰਦੀਆਂ ਰਹਿਣਗੀਆਂ। ਏਕਤਾ ਵਿੱਚ ਹੀ ਤਾਕਤ ਹੈ, ਏਕਤਾ ਨਾਲ ਹੀ ਅਸੀਂ ਪੰਜਾਬ ਨੂੰ ਮਜ਼ਬੂਤ ਬਣਾ ਸਕਦੇ ਹਾਂ। ਜਿਵੇਂ ਪੱਲਵੀ ਸਿਨਹਾ ਨੇ ਟਵੀਟ ਕੀਤਾ ਸੀ, ਆਹ ਦੇਖੋ, ਕਿ ਜੇ ਪੰਜਾਬ ਦੇ ਸਿੱਖ ਆਪਣੀ ਆਪ ਹੀ ਮਦਦ ਕਰਨ ਡਏ ਆ। ਉਹਨੇ ਇਸ ਟਵੀਟ ਵਿੱਚ ਇਹ ਵੀ ਕਿਹਾ ਕਿ ਮੋਦੀ ਵੱਲੋਂ ਬਣਾਏ ਕਾਨੂੰਨ ਕਿਉਂ ਮੰਨਣ, ਜੇ ਸਿੱਖ ਹਰ ਮੁਸੀਬਤ ਦਾ ਸਾਹਮਣਾ ਆਪ ਹੀ ਕਰ ਰਹੇ ਹਨ ਬਿਨਾਂ ਕਿਸੇ ਕੇਂਦਰ ਦੀ ਮਦਦ ਤੋਂ। ਜੇ ਇਦਾਂ ਹੀ ਹੈ ਤਾਂ ਸਿੱਖਾਂ ਨੂੰ ਆਪਣੇ ਆਪ ਤੇ ਛੱਡ ਦਿਓ, ਫਿਰ ਉਹਨਾਂ ਤੋਂ ਕੁਝ ਵੀ ਨਾ ਮੰਗੋ। ਜੰਗ ਹੋਵੇ, ਅਮਨ ਹੋਵੇ, ਸਿੱਖਾਂ ਨੂੰ ਵਰਤਣਾ ਬੰਦ ਕਰੋ। ਅੰਤ ਵਿੱਚ ਭਰਾਵੋ, ਮੈਂ ਇੱਕ ਵਾਰ ਫਿਰ ਇਹ ਕਹਾਂਗਾ, ਮੇਰਾ ਕਿਸੇ ਪਾਰਟੀ ਨਾਲ ਕੋਈ ਵਿਰੋਧ ਨਹੀਂ ਹੈ, ਪਰ ਜੇ ਗੱਲ ਪੰਜਾਬ ਦੇ ਹਿੱਤ ਦੀ ਹੈ ਤਾਂ ਮੈਂ ਹਮੇਸ਼ਾ ਕਿਸੇ ਵੀ ਹਾਲਤ ਵਿੱਚ ਪੰਜਾਬ ਨਾਲ ਹੀ ਖੜਾਂਗਾ। ਆਓ ਅਸੀਂ ਸਭ ਮਿਲ ਕੇ ਇਸ ਤੇ ਵਿਚਾਰ ਕਰੀਏ ਅਤੇ ਪੰਜਾਬ ਨੂੰ ਉਸ ਦੇ ਹੱਕ ਦਿਵਾਈਏ।